ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਈ ਭਦੌੜ ਰਹਿ ਜਾਂਦਾ। ਜਦੋਂ ਬਾਈ ਛੰਨਾ ਤੋਂ ਭਾਈ ਰੂਪੇ ਨੂੰ ਜਾਂਦੇ ਆ, ਉਹ ਸੜਕ ਤੇ ਬਾਈ ਦਾ ਘਰ ਆ, ਭਾਈ ਰੂਪਾ ਵੀ ਨੇੜੇ ਰਹਿ ਜਾਂਦਾ ਹੈਗਾ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਬਾਈ? ਵਧੀਆ।
ਠੀਕ ਹੈ ਜੀ।
ਵਧੀਆ ਚੱਲਦਾ ਕੰਮ?
ਹਾਂਜੀ ਹਾਂਜੀ, ਵਧੀਆ ਚੱਲਦਾ।
ਚਲੋ ਵਧੀਆ। ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਬੱਗਾ ਸਿੰਘ ਆ ਜੀ। ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ ਜੀ। ਤਹਿਸੀਲ ਤਪਾ ਜੀ।
ਠੀਕ ਹੈ ਬਾਈ।
ਨੇੜੇ ਨੇੜੇ ਪਿੰਡ ਇਧਰ ਭਦੌੜ ਆ ਜੀ। ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਠੀਕ ਹੈ ਜੀ। ਬਸ ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ।
94640 ਜੀ। 54198।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ?
ਇਹ ਰਾਤ ਸੂਈ ਆ 2 ਵਜੇ ਜੀ।
ਰਾਤ 2 ਵਜੇ।
ਹਾਂਜੀ।
ਜੇਰ ਪੈ ਗਈ ਇਹਦੀ?
ਹਾਂਜੀ, ਜੇਰਾ ਬੱਠਲ 'ਚ ਪਈ ਹੈ ਜੀ।
ਕਿੱਧਰ ਪਿਆ ਬੱਠਲ ਬਾਈ? ਆ ਪਿਆ ਬੱਠਲ, ਠੀਕ ਆ। ਜੇਰ ਬਾਈ ਬੱਠਲ ਚ ਪਾਈ ਬੈਠਾ, ਜੇਰ ਓਕੇ ਆ ਬਾਈ, ਠੀਕ ਆ। ਬੱਚਾ ਕੀ ਆ ਬਾਈ ਮਗਰ?
ਬੱਸਾ ਜੀ।
ਬੱਚਾ ਬਾਈ ਬੱਚਾ ਦਿੱਤਾ ਤੇ ਨਾੜੂਆ ਨਾਲ ਹੀ ਆ, ਤਾਜ਼ਾ ਨਾੜੂਆ। ਬੱਚੇ ਬਹੁਤ ਚੰਗੇ ਦਿੰਦੀ ਆ ਨਾ ਯਾਰ।
ਹਾਂਜੀ ਹਾਂਜੀ ਹਾਂਜੀ।
ਬੱਚਾ ਬਹੁਤ ਚੰਗਾ, ਕੁਆਲਿਟੀ ਬਹੁਤ ਚੰਗੀ ਆ ਬੱਚੇ ਦੀ ਵੀ।
ਹਾਂਜੀ ਹਾਂਜੀ।
ਅਡਰ ਦੇਖੋ ਬਾਈ, ਕਿੰਨਾ ਬੋਲਾ ਕੱਢਿਆ ਫਿਰ ਅੱਜ?
ਬੋਲਾ ਸਵੇਰੇ ਕੱਢਿਆ ਸੀ 7 ਕਿਲੋ।
ਠੀਕ ਆ ਬਾਈ। ਚਵਾਈ ਚੁਈ ਕਿਵੇਂ ਆ?
ਜਮਾ ਇੱਕ ਨੰਬਰ ਆ ਜੀ।
ਠੀਕ ਆ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ ਦੇਖ ਸਕਦੇ। ਚਵਾਈ ਚੁਈ ਵੀ ਬਾਈ ਕਹਿੰਦਾ ਨੰਬਰ 1, ਫੁੱਲ ਕਰਦਾ, ਰੰਗ ਰੂਪ ਚੰਗਾ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਯਾਦ ਬਰੀਡ ਚੰਗੀ ਆ, ਅਡਰ ਦੀ ਕੁਆਲਿਟੀ ਬਾਈ ਕਮਾਲ ਦੀ ਆ। ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਚੰਗੇ ਬੋਲੇ ਤੋਂ ਜਿਹੜੀ ਇਹ ਸਟਾਰਟ ਹੋਈ ਆ। ਫੇਸ ਦੇਖੋ, ਛੋਟਾ ਜਿਹਾ ਫੇਸ ਆ, ਛੋਟਾ ਕੰਨ ਬਈ, ਜਾਤ ਬਰੀਡ ਕਰਮ ਵਾਲੀ ਦੇ ਫੁੱਲ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਜੀ ਮਾਲਕਾਂ ਦੱਸਿਆ ਵਾ 26 27 ਕਿਲੋ।
26-27 ਕਿਲੋ।
ਹਾਂ।
ਠੀਕ ਆ ਬਾਈ।
ਵੈੜ ਜੀ 25 ਤੋਂ ਬਾਹਰ ਤੱਕ ਕੱਢੂਗੀ।
ਕੱਢੂਗੀ ਹਨਾ।
ਹਾਂਜੀ।
ਤੇ ਢਾਂਚਾ ਚੰਗਾ ਬਈ, ਲੇਵਾ ਕਮਾਲ ਆ, ਸੋਹਣਾ ਅਡਰ ਆ ਜਿਹੜਾ ਕਰਮ ਵਾਲੀ ਨੇ ਤਿਆਰ ਕਰਿਆ। ਹਜੇ ਬਾਈ ਸੁਬਹ ਹੀ ਬੋਲੋ ਕੱਢਿਆ ਹੋਊ ਹਨਾ ਬਾਈ?
ਹਾਂਜੀ ਹਾਂਜੀ, ਸਵੇਰੇ ਹੀ ਕੱਢਿਆ।
ਤੇ ਸ਼ਾਮ ਤੱਕ ਦੇਖੋ ਹਨਾ ਬਾਈ ਆਰਡਰ ਦੀ ਕੁਆਲਿਟੀ।
ਹਾਂ, ਬਹੁਤ ਜ਼ਿਆਦਾ ਬਣ ਜਾਣੀ ਹੈ ਜੀ ਦੂਗਾ।
ਸ਼ਾਮ ਤੱਕ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਚੰਗੀ ਆ ਵੜ, ਸੁਨੱਖੀ ਆ ਬਾਈ। ਤੇ ਕੀ ਮੁੱਲ ਆ ਬਾਈ ਇਹਦਾ?
ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ।
ਜਾਇਜ਼ ਹੋਊਗਾ।
ਹਾਂਜੀ ਹਾਂਜੀ।
ਤੋਰਾ ਤਾਰਾ ਦੇਖੋ ਬਾਈ, ਕਮਾਲ ਦਾ ਅਡਰ, ਬਹੁਤ ਚੰਗਾ, ਥਣ ਚੰਗਾ, ਚੰਗੀ ਆ ਵੜ, ਸੁਨੱਖੀ ਆ। ਦੁੱਧ ਬਾਈ ਨੇ ਦੱਸਿਆ ਵਾਕਈ ਚੰਗਾ ਪਾ ਦੂ, ਢਾਂਚੇ ਤੋਂ ਜੱਜਮੈਂਟ ਕਰ ਲਿਓ ਬਾਈ। ਮੁੱਲ ਪਹਿਲਾਂ ਵਾਂਗੂ ਜਾਇਜ਼ ਹੀ ਹੋਊ।
ਹਾਂਜੀ, ਜਾਇਜ਼ ਹੋਊਗਾ।
ਅਡਰ ਦੇਖੋ ਬਾਈ, ਅਡਰ ਦੀ ਕੁਆਲਿਟੀ ਬਹੁਤ ਚੰਗੀ ਆ, ਫਾੜੀ ਵਾਲਾ ਅਡਰ, ਥਣ ਥੁਣ ਬਹੁਤ ਚੰਗਾ, ਚਵਾਈ ਚੂਈ ਬਾਈ ਕਹਿੰਦਾ ਚੰਗੀ ਆ।
ਉਹ ਬੱਚਾ ਬੱਚਾ ਲਾ ਦੇ ਨੇੜੇ।
ਬਾਕੀ ਜਿਹੜੀਆਂ ਧਾਰਾਂ ਮਾਰ ਕੇ ਦਿਖਾਵਾਂਗੇ। ਬੱਚਾ ਜਿਹੜਾ ਮਗਰ ਬੱਚਾ ਬਈ। ਚਵਾਈ ਦੇਖੋ ਬਾਈ, ਚਵਾਈ ਬੜੀ ਚੰਗੀ ਆ ਹਨਾ।
ਹਾਂਜੀ ਹਾਂਜੀ।
ਲੈ ਬਾਈ, ਚਵਾਈ ਚੈੱਕ ਕਰੋ, ਚਵਾਈ ਬਹੁਤ ਚੰਗੀ ਆ, ਚੋਣ ਬੜਾ ਚੰਗਾ ਲੱਗਿਆ ਯਾਰ, ਕਿਆ ਬਾਤ ਆ। ਬਾਕੀ ਬੌਲੇ ਹੀ ਮਾਰਦੀ ਆ ਬਾਈ, ਸਾਫ ਹੋਣਾ ਬੜ ਨੇ, ਚੰਗਾ ਦੁੱਧ ਦਿਓ। ਦੇਖੋ ਮਗਰਲੇ ਥਣਾਂ ਦੀ ਚਵਾਈ ਦੇਖੋ ਬਾਈ, ਲੈ ਕਿਆ ਬਾਤ ਆ ਚਵਾਈ ਯਾਰ ਹਨਾ। ਪੋਲੀ ਆ ਚਵਾਈ ਦਾ ਪੂਰੀ, ਮੈਂ ਕਹਿੰਦਾ ਕਿਆ ਬਾਤ ਆ, ਪੂਰੀ ਪੋਲੀ ਆ ਚਵਾਈ।
ਹਾਂਜੀ ਹਾਂਜੀ ਜੀ। ਇਧਰ ਮੂਹਰੋਂ ਮਾਰੋਂ ਲੇਵਾ ਦਿਖਾ ਦੇ ਦੋਨੇ, ਮੂਹਰ ਨੂੰ ਵੀ ਓਨਾ ਲੇਵਾ ਜਿੰਨਾ ਪਿੱਛੇ ਨੂੰ ਆ।
ਸਹੀ ਗੱਲ ਆ। ਫਾੜੀ ਵਾਲਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚੰਗੇ ਬੋਲ ਤੋਂ ਸਟਾਰਟ ਹੋਈ ਆ, ਚੰਗਾ ਦੁੱਧ ਦੇ ਦੂ, ਕੱਦ ਵੱਡ ਚੰਗਾ, ਚੰਗੀ ਆ ਵੜ, ਸੁਨੱਖੀ ਆ ਬਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।